ਇਹ ਮੇਰੇ ਘਰ ਵਾਲੇ ਦਾ ਯਾਰ ਸੀ ਤੇ ਇਹਦੇ ਕੋਲ 30,000 ਰੁਪਇਆ ਵਿਆਜੀ ਲਿਆ ਸੀ। 3000 ਰੁਪਇਆ ਵਿਆਜ ਕਟਾ ਕੇ ਰਕਮ ਵਰਤਣ ਨੂੰ ਲਈ ਸੀ। 2-3 ਮਹੀਨੇ ਵਰਤੀ, ਇਹ ਮੇਰੇ ਘਰ ਆਂਦਾ ਰਿਹਾ। ਜਦੋਂ ਇੱਕ ਦੋ ਵਾਰੀ ਵਿਆਜ ਲੇਟ ਹੋਇਆ ਨਾ, ਇਹ ਮੈਨੂੰ ਕਹਿੰਦਾ ਮੇਰੀ ਮਾੜੀ ਨਿਗਾਹ ਵਾ ਤੇਰੇ ਤੇ, ਤੇ ਇਸ ਕਰਕੇ ਮੇਰੇ ਨਾਲ ਗਲਤ ਹੋ। ਮੈਂ ਕਿਹਾ ਮੈਂ ਨਹੀਂ ਹੋਣਾ। ਉਸ ਤੋਂ ਬਾਅਦ ਮੈਂ ਪੈਸੇ ਮੋੜਤੇ ਆ, ਤਦ ਵੀ ਇਹਨੇ ਮੇਰਾ ਖਹਿੜਾ ਨਹੀਂ ਛੱਡਿਆ। ਮੇਰੇ ਬੰਦੂਕ ਰੱਖ ਕੇ ਮੱਥੇ ਤੇ ਤੇ ਮੇਰੇ ਨਾਲ ਗਲਤ ਕੰਮ ਕਰਦਾ ਰਿਹਾ ਵਾ। ਮੇਰੀਆਂ ਵੀਡੀਓ ਬਣਾਈਆਂ ਵਾ, ਫੋਟੋਆਂ ਵੀ ਗਲਤ ਖਿੱਚੀਆਂ ਵਾ। ਤੇ ਜਦੋਂ ਮਤਲਬ ਮੈਂ ਨਹੀਂ ਸੀ ਖਿਚਾਉਂਦੀ, ਮਾਰਦਾ ਹੁੰਦਾ ਸੀ ਕਿ ਤੂੰ ਇਦਾਂ ਸਮਾਈਲ ਕਰ, ਇਦਾਂ ਕਰ, ਫੇਰ ਨਾ ਕਹੀਂ ਤੇਰੇ ਬੱਚੇ ਮਾਰ ਦਾਂਗਾ। ਮੇਰਾ ਨੁਕਸਾਨ ਕੀਤਾ ਇਹਨੇ ਬਹੁਤ ਵਾਰੀ ਤੇ ਇਹਨੇ ਮੇਰੀਆਂ ਫੋਟੋਆਂ ਵਾਇਰਲ ਕਰਤੀਆਂ ਵਾ।
ਤੁਸੀਂ ਕਿੱਥੇ ਰਹਿੰਦੇ ਹੋ? ਕੀ ਨਾਮ ਸੀ ਇਹਦਾ? ਇਹ ਕਿੱਥੇ ਰਹਿੰਦਾ?
ਇਹਦਾ ਨਾਮ ਕਾਲੂ ਆ, ਪੱਕਾ ਨਾਮ ਰਮਨ ਦਸਾਂਝ ਆ। ਇਹ ਉੱਥੇ ਰਹਿੰਦਾ ਮਜੀਠਾ ਰੋਡ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਸੁਲਤਾਨਵਿੰਡ ਰੋਡ, ਗੁਰਨਾਮ ਨਗਰ।
ਹਾਂਜੀ। ਤੁਸੀਂ ਪੈਸੇ ਲਏ ਸੀ ਇਹਨਾਂ ਤੋਂ?
ਹਾਂਜੀ, ਪੈਸੇ ਲਏ ਸੀ।
ਤੁਹਾਡੇ ਘਰ ਵਾਲੇ ਰੋਕਿਆ ਨਹੀਂ ਕਦੇ ਤੁਹਾਨੂੰ ਵੀ ਤੁਹਾਨੂੰ ਕਿਉਂ ਲੈ ਕੇ ਜਾ?
ਮੇਰਾ ਛੋਟਾ ਬੇਟਾ ਨਹੀਂ ਸੀ ਠੀਕ ਤੇ ਇਸ ਲਈ ਵਿਆਜੀ ਲਏ ਸੀ ਤੇ ਪੈਸੇ ਵੀ ਇਹਨੂੰ ਮੋੜ ਤੇ। ਉਸ ਤੋਂ ਬਾਅਦ ਮੈਨੂੰ ਐਦਾਂ ਪੈਸੇ ਖਾਂਦਾ ਰਿਹਾ ਮੇਰੇ ਕੋਲ। ਮੈਨੂੰ ਅੱਜ 40,000 ਦੇ, ਨਹੀਂ ਤੇ ਮੈਂ ਫੋਟੋਆਂ ਵਾਇਰਲ ਕਰ ਦੇਣੀਆਂ। ਮੈਂ ਦਿੰਦੀ ਰਹੀ ਪੈਸੇ, ਉਦਾਂ ਹੀ ਲੈ ਲੈ।
ਲੈ ਕੇ ਜਾਂਦਾ?